ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ ਪੰਜਾਬ ਵਿਰੋਧੀ ਹੋਣ ਦਾ ਸੰਕੇਤ ਦਿੱਤਾ ਗਾ, ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜੋ ਆਲਰੇਡੀ ਬਣਦਾ ਪਾਣੀ ਸੀ, ਉਹ ਜਿਹੜਾ ਹਰਿਆਣਾ ਨੂੰ ਜਾ ਰਿਹਾ ਸੀਗਾ, ਪਰ ਲੇਕਿਨ ਹੁਣ ਵਾਧੂ ਪਾਣੀ ਦੇ ਕੇ ਮੈਂ ਸਮਝਦਾ ਪੰਜਾਬੀਆਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਇੱਕ ਧੋਖਾ ਕੀਤਾ ਹੈਗਾ। ਦੇਸ਼ ਜਾਣਦਾ ਗਾ ਕਿ ਜਿਹੜਾ ਪਾਣੀ ਅਲਾਟ ਆ, ਅਸੀਂ ਉਹ ਆਲਰੇਡੀ ਦੇ ਰਹੇ ਹਾਂਗੇ, ਪਰ ਲੇਕਿਨ ਵਾਧੂ ਪਾਣੀ ਦੇਣਾ, ਕਿਉਂਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਵਾਧੂ ਪਾਣੀ ਦੇਣਾ ਇਹ ਪੰਜਾਬ ਦੇ ਲੋਕਾਂ ਦੀ ਪਿੱਠ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਛੁਰਾ ਮਾਰਿਆ ਹੈਗਾ। ਪੰਜਾਬ ਦਾ ਕਿਸਾਨ ਅੱਜ ਬੂੰਦ ਬੂੰਦ ਨੂੰ ਤਰਸ ਰਿਹਾ ਔਰ ਦੂਸਰੇ ਪਾਸੇ ਤੁਸੀਂ ਹਰਿਆਣਾ ਨੂੰ ਪਾਣੀ ਦੇ ਰਹੇ ਹੋ। ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਕਿਸਾਨ ਤੋਂ ਬਦਲਾ ਲੈਣਾ ਚਾਹੁੰਦੀ ਆ ਔਰ ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ ਰਚ ਰਹੀ ਆ, ਪੰਜਾਬ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੀ ਆ। ਇਸੇ ਗੱਲ ਕਰਕੇ ਪੰਜਾਬ ਵਿਰੋਧੀ ਫੈਸਲੇ ਜਿਹੜੇ ਨੇਗੇ, ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਲੈ ਰਹੀ ਆ ਔਰ ਲਗਾਤਾਰ ਪੰਜਾਬ ਵਿਰੋਧੀ ਫੈਸਲੇ ਲੈ ਰਹੀ ਆ। ਮੈਂ ਇਹਨਾਂ ਫੈਸਲਿਆਂ ਦੀ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪਾਣੀ ਦਿੱਤਾ ਗਾ ਹਰਿਆਣੇ ਨੂੰ, ਉਹਦੀ ਸਖਤ ਨਿੰਦਾ ਕਰਦਾ।